ਮੋਹਾਲੀ ਦੇ ਸਪੈਸ਼ਲ ਸੈੱਲ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਦੋ ਗੈਂਗਸਟਰਾਂ ਨੂੰ ਬਾਰਾਂ ਪਿਸਟਲਾਂ ਦੇ ਨਾਲ, ਇੱਕ ਬਰੀਜ਼ਾ ਗੱਡੀ ਦੇ ਨਾਲ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਏ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਐਸਐਸਪੀ ਦਫ਼ਤਰ, ਜਿੱਥੇ ਐਸਐਸਪੀ ਡਾਕਟਰ ਸੰਦੀਪ ਗਰਗ ਇਸ ਬਾਰੇ ਪੱਤਰਕਾਰਾਂ ਨੂੰ ਜਾਣਕਾਰੀ ਦੇ ਰਹੇ ਨੇ, ਪੱਤਰਕਾਰ ਵਾਰਤਾ ਕਰ ਰਹੇ ਨੇ। ਕੀ ਜਾਣਕਾਰੀ ਦੇ ਰਹੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ।
ਇੱਕ ਅ, ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਅ, ਇੱਕ ਕੈਟਾਗਰੀ ਏ ਗੈਂਗਸਟਰ ਜਿਹੜਾ ਹੈਗਾ ਹੈ, ਮਲਕੀਤ ਸਿੰਘ ਸਿੰਘ ਉਰਫ ਨਵਾਬ, ਇਹਨੂੰ ਅਰੈਸਟ ਕੀਤਾ ਇਹਦੇ ਸਾਥੀ ਗਮਦੂਰ ਸਿੰਘ ਦੇ ਨਾਲ। ਇਹ ਛੇ ਵੈਪਨ ਜਿਹੜਾ ਲੈ ਕੇ ਆ ਰਿਹਾ ਸੀਗਾ, ਛੇ ਵੈਪਨ ਮੱਧ ਪ੍ਰਦੇਸ਼, ਬੁਰਹਾਨਪੁਰ ਮੱਧ ਪ੍ਰਦੇਸ਼ ਤੋਂ ਲੈ ਕੇ ਆ ਰਿਹਾ ਸੀਗਾ। ਇਹ ਇਹ ਛੇ ਦੇ ਛੇ ਵੈਪਨਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਤੇ ਅ, ਇਹ ਲਾਲੜੂ ਏਰੀਆ ਚੋਂ ਅ, ਡੱਪੜ ਟੋਲ ਪਲਾਜ਼ਾ ਦੇ ਕੋਲੇ ਜਿਹੜਾ ਸੀਗਾ, ਉੱਥੋਂ ਗ੍ਰਿਫਤਾਰ ਕੀਤਾ ਗਿਆ। ਇਹ ਸਾਨੂੰ ਇਨਫੋਰਮੇਸ਼ਨ ਸੀਗੀ ਇਹਦੀ ਕਿ ਇਹ ਵੈਸੇ ਅੰਮ੍ਰਿਤਸਰ ਏਰੀਆ ਦਾ, ਉਧਰ ਅੰਮ੍ਰਿਤਸਰ ਬਟਾਲਾ ਏਰੀਆ ਦਾ ਰਹਿਣ ਵਾਲਾ ਹੈ ਤੇ ਇਧਰੋਂ ਆ ਰਿਹਾ ਸੀਗਾ ਐਮਪੀ ਤੋਂ ਲੈ ਕੇ ਵੈਪਨ। ਤੇ ਇਹਨੇ ਅਹ, ਜਿਹੜਾ ਇਹਦਾ ਬੈਕਗ੍ਰਾਉਂਡ ਹੈਗਾ ਹੈ, ਉਹ ਅਹ, ਜੇ ਤੁਹਾਨੂੰ ਦੱਸਣਾ ਹੋਵੇ ਤਾਂ ਕਰੀਬ ਇਹ ਤੇ ਸਤਾਈ ਪਰਚਿਆਂ ਦੀ ਤਾਂ ਸਾਨੂੰ ਆਲਰੇਡੀ ਲਿਸਟ ਮਿਲ ਚੁੱਕੀ ਹੈ। ਪੂਰੇ ਪੰਜਾਬ 'ਚ ਹੀ ਇਹ ਤੇ ਐਫ ਆਈ ਆਰ ਹੈਗੀਆਂ ਤੇ ਆਰਮਜ਼ ਐਕਟ ਤਿੰਨ ਸੌ ਨੜਿੰਨਵੇਂ, ਚਾਰ ਸੌ ਦੋ, ਤਿੰਨ ਸੌ ਸੱਤ, ਤਿੰਨ ਸੌ ਚੁਰਾਨਵੇਂ, ਕਾਫੀ ਹੀਨਸ ਕ੍ਰਾਈਮਸ ਦੀ ਜਿਹੜੀ ਐਫ ਆਈ ਆਰ ਇਹ ਤੇ ਰਜਿਸਟਰਡ ਹੈ। ਤੇ ਅਹ, ਇਹ ਹੁਣੇ ਕਰੀਬ ਡੇਢ ਕੁ ਮਹੀਨਾ ਪਹਿਲਾਂ ਹੀ ਬੇਲ ਤੇ ਆਇਆ ਸੀਗਾ ਤੇ ਅਹ, ਆਪਾਂ ਸਮ- ਸੋਚ ਸਮਝ ਹੀ ਸਕਦੇ ਹਾਂ ਕਿ ਜੇ ਡੇਢ ਮਹੀਨਾ ਪਹਿਲਾਂ ਹੀ ਬੇਲ ਤੇ ਆਇਆ ਸੀ ਤੇ ਆਨਸਰ ਵੈਪਨ ਦੀ, ਛੇ ਵੈਪਨਾਂ ਦੀ ਕਨਸਾਈਨਮੈਂਟ ਲੈ ਕੇ ਆ ਰਿਹਾ ਹੈ, ਤਾਂ ਕਿਸੇ ਵੱਡੇ ਇਨਸੀਡੈਂਟ ਨੂੰ ਹੀ ਅੰਜਾਮ ਦੇਣ ਵਾਸਤੇ ਲੈ ਕੇ ਆ ਰਿਹਾ ਸੀਗਾ। ਐਜ਼ ਪਰ ਪ੍ਰੀਲਿਮਿਨਰੀ ਇਨਫੋਰਮੇਸ਼ਨ, ਇਹਦਾ ਜਿਹੜਾ ਤਿੰਨ ਵੈਪਨ ਇਹਨੇ ਆਪਦੇ ਕੋਲ ਰੱਖਣੇ ਸੀ ਤੇ ਤਿੰਨ ਵੈਪਨ ਅੱਗੇ ਆਪਣੇ ਕਿਸੇ ਐਸੋਸੀਏਟ ਨੂੰ ਇਹਨੇ ਦੇਣੇ ਸੀਗੇ। ਤੇ ਅਹ, ਇਹਦੇ ਫੜੇ ਜਾਣ ਨਾਲ ਅਹ, ਜਿਹੜੇ ਖਾਸ ਤੌਰ ਤੇ ਬਾਰਡਰ ਏਰੀਆ ਦੇ ਵਿੱਚ ਤੇ ਅਹ, ਕਾਫੀ ਵਾਰਦਾਤਾਂ ਜਿਹੜੀਆਂ ਸੀਗੀਆਂ ਹੋਣੀਆਂ ਸੀਗੀਆਂ, ਉਹਨੂੰ ਅਸੀਂ ਰੋਕ ਪਾਏ ਹਾਂ। ਤੇ ਅਹ, ਜਿਹੜਾ ਇਹਦਾ ਸੰਬੰਧ ਹੈਗਾ ਹੈ, ਉਹ ਹੈਰੀ ਚੱਠਾ ਗੈਂਗ ਦੇ ਨਾਲ ਪਲੱਸ ਗੋਪੀ ਘਨਸ਼ਾਮਪੁਰੀਆ ਗੈਂਗ ਦੇ ਨਾਲ ਜਿਹੜਾ ਹੈਗਾ ਇਹਦੇ ਇਹਦਾ ਜਿਹੜਾ ਡਾਇਰੈਕਟ ਜਿਹੜਾ ਹੈਗਾ ਰਿਲੇਸ਼ਨ।
ਹੈਰੀ ਚੱਠਾ ਗੈਂਗ ਤੇ ਗੋਪੀ ਘਨਸ਼ਾਮਪੁਰੀਆ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਕਿ ਇਹ ਕਿਸ ਨੂੰ ਦੇਣੇ ਸੀਗੇ, ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਏਰੀਆ ਦੇ ਵਿੱਚ ਜਿਹੜਾ ਸੀ ਆਪਣੇ ਮੋਹਾਲੀ ਜ਼ਿਲ੍ਹੇ 'ਚ ਹੀ, ਅੱਗੇ ਜਾ ਕੇ ਕਿਸੇ ਨੂੰ?
ਤੇ ਇਹ ਜੋ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਤੇ ਇਹ ਆਇਆ ਕਿ ਇਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਜਾ ਰਿਹਾ ਸੀਗਾ ਤੇ ਇਹ ਰੂਟ ਜਿਹੜਾ ਸੀਗਾ ਕਿ ਵਾਇਆ ਲਾਲੜੂ ਇਹ ਲੈ ਕੇ ਜਾ ਰਿਹਾ ਸੀਗਾ। ਇਹ ਸਾਡੇ ਕੋਲ ਇਨਫੋਰਮੇਸ਼ਨ ਸੀ ਜਿਹਦੇ ਬੇਸ ਤੇ ਇਹਨੂੰ ਨੈਬ ਕੀਤਾ ਗਿਆ ਹੈ। ਤੇ ਇਹਨੇ ਤਿੰਨ ਵੈਪਨ ਆਪਦੇ ਕੋਲ ਰੱਖਣੇ ਸੀਗੇ। ਹੁਣ ਉਹ ਪੁੱਛਗਿੱਛ ਆਊਗਾ ਕਿਉਂਕਿ ਡੇਢ ਮਹੀਨਾ ਪਹਿਲਾਂ ਹੀ ਬੇਲ ਤੋਂ ਬੇਲ ਤੇ ਆਇਆ ਕਾਫੀ ਸਾਲਾਂ ਬਾਅਦ।
ਠੀਕ ਹੈ।
ਤੇ ਜਿਹੜੇ ਬਾਕੀ ਤਿੰਨ ਵੈਪਨ ਸੀ, ਇਹਨੇ ਅੱਗੇ ਆਪਣੇ ਐਸੋਸੀਏਟਸ ਨੂੰ ਦੇਣੇ ਸੀ, ਉਹਨਾਂ ਬਾਰੇ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਹੜੇ ਅੱਗੇ ਐਸੋਸੀਏਟਸ ਨੂੰ ਦੇਣੇ ਸੀਗੇ, ਉਹਦੇ ਬਾਰੇ ਸਾਡੀ ਟੀਮ ਵੀ ਜਿਹੜੀ ਲੱਗਣਗੀਆਂ, ਪਲੱਸ ਜਿਹੜੇ ਕੰਸਰਨ ਡਿਸਟ੍ਰਿਕਟ ਨੂੰ ਵੀ ਅਸੀਂ ਇਨਫੋਰਮੇਸ਼ਨ ਸ਼ੇਅਰ ਕਰਾਂਗੇ।
ਸਰ, ਬਰੀਜ਼ਾ ਗੱਡੀ ਜਿਹੜੇ ਆ ਰਹੇ ਸੀਗੇ, ਇਹ ਵੀ ਚੋਰੀ ਦੀ ਸੀ ਜਾਂ ਇਹਨਾਂ ਦੀ ਆਪਣੀ ਬਰੀਜ਼ਾ ਗੱਡੀ? ਅਹ ਅੰਮ੍ਰਿਤਸਰ ਹੈਪੀ ਹੈ ਸਰ ਇਹਦਾ ਐਸੋਸੀਏਟ।
ਬਰੀਜ਼ਾ ਗੱਡੀ ਜਿਹੜਾ ਇੱਕ ਇਹਨਾਂ ਦੇ ਐਸੋਸੀਏਟ ਆ, ਉਹਦੀ ਗੱਡੀ ਹੈ।
ਤੇ ਸਰ, ਇਹ ਰਾਮਦੂਰ, ਇਹਦਾ ਕੀ ਬੈਕਗ੍ਰਾਉਂਡ ਹੈ ਜਿਹੜਾ ਇਹਦਾ ਸਾਥੀ ਹੈ ਮਲਕੀਤ ਦਾ?
ਗਮਦੂਰ।
ਰਮ- ਰਮਦੂਰ।
ਗਮਦੂਰ ਸਿੰਘ। ਗਮਦੂਰ ਸਿੰਘ ਦਾ ਤਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਇਹ ਬਸ ਇਹਦੇ ਨਾਲ ਹੁਣੇ ਤਾਜ਼ਾ ਤਾਜ਼ਾ ਹੀ ਜੁੜਿਆ ਸੀ।
How do we categorize them as a gangster?
ਦੇਖੋ, ਕੋਈ ਸਪੈਸੀਫਿਕ ਕੈਟਾਗਰੀ ਅਸੀਂ ਉਸ ਹਿਸਾਬ ਨਾਲ ਨਹੀਂ ਹੈ, ਸਾਡੀ ਇੰਟਰਨਲ ਕੈਟਾਗਰੀ ਹੈਗੀ ਹੈ। ਇਹ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਮੇਨ ਗੈਂਗਸਟਰਸ ਜਿਹੜੇ ਹੈਗੇ ਆ, ਜਿਹੜੇ ਮੇਨ ਕ੍ਰਿਮੀਨਲਸ ਹੈਗੇ ਆ, ਉਹਨਾਂ ਦੇ ਵਿੱਚ ਇਹਦਾ ਨਾਮ ਆਉਂਦਾ।
ਕਿੰਨੇ ਕੈਟਾਗਰੀ ਇਹ ਕੈਟਾਗਰੀ ਦੇ ਕਿੰਨੇ ਹੈ ਇਹ ਕੈਟਾਗਰੀ?
ਇਹ ਤਾਂ ਵੱਖ-ਵੱਖ ਸਮੇਂ ਤੇ ਲਿਸਟਾਂ ਚੇਂਜ ਹੁੰਦੀਆਂ ਰਹਿੰਦੀਆਂ। ਚਲੋ, ਇਹ ਚ ਆਪਾਂ ਡਿਟੇਲ ਚ ਕਦੇ ਉਸ ਜਾਣੇ ਸੀ।
ਸਰ, ਇੱਕ ਹੋਰ ਹੈ ਕਿ ਕੋਈ ਲੋਕਲ ਇਨਵੋਲਵਮੈਂਟ ਹਜੇ ਤੱਕ ਸਾਹਮਣੇ ਆਈ ਹੈ? ਹਾਲਾਂਕਿ ਤੁਸੀਂ ਕਿਹਾ ਕਿ ਰੂਟ ਜਿਹੜਾ ਇਹ ਸੀਗਾ, ਲੇਕਿਨ ਇਹਦੇ ਵਿੱਚ ਹਜੇ ਤੱਕ ਕੋਈ ਲੋਕਲ ਇਨਵੋਲਵਮੈਂਟ ਕਿ ਪਹਿਲਾਂ ਵੀ ਇੱਥੇ ਆਏ ਹੋਏ ਜਾਂ ਕਿਤੇ ਇਹਨਾਂ ਨੇ ਸਟੇ ਕੀਤਾ ਹੋਵੇ ਜਾਂ ਇਸ ਤਰ੍ਹਾਂ ਦੀ?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਇਨਵੋਲਵਮੈਂਟ ਨਹੀਂ ਆਈ ਹੈ, ਪਰ ਅਹ, ਇਹਨਾਂ ਦੇ ਐਸੋਸੀਏਸ਼ਨ ਐਸੋਸੀਏਸ਼ਨ ਜਿਹੜੀਆਂ ਹੈਗੀਆਂ, ਸਾਨੂੰ ਪੂਰੀ ਉਮੀਦ ਹੈ ਮੁਹਾਲੀ ਨਾਲ ਵੀ ਜੁੜਨ ਚ ਸਾਨੂੰ ਲੱਗਣਗੀਆਂ ਚ ਆਉਣਗੀਆਂ ਡਿਊਰਿੰਗ ਇਨਵੈਸਟੀਗੇਸ਼ਨ।
Specifically, anything related to the election? This happens to be generated.
ਉਹ ਸਪੈਸੀਫਿਕਲੀ ਦੇਖੋ ਜੀ, ਹੁਣ ਜਿਹੜਾ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਤਾਂ ਆਪਾਂ ਉਹਦੇ ਨਾਲ ਬਿਲਕੁਲ ਜੋੜ ਸਕਦੇ ਹਾਂ ਇਹਨੂੰ, ਪਰ as of now specifically election ਦੇ ਸੰਬੰਧ ਦੇ ਵਿੱਚ ਕੋਈ ਸਾਨੂੰ ਧਿਆਨ ਚ ਨਹੀਂ ਆਇਆ।
So were they only specifically targeting the border areas or यहाँ पे भी?
ਨਹੀਂ, ਇਹਨਾਂ ਦੇ ਐਫ ਆਈ ਆਰ ਪੂਰੇ ਪੰਜਾਬ 'ਚ ਹੀ ਹੈ, ਰੋਪੜ ਡਿਸਟ੍ਰਿਕਟ ਦੀਆਂ ਵੀ ਐਫ ਆਈ ਆਰ ਹੈਗੀ ਹੈ। ਮੈਜੋਰਿਟੀ ਬਾਰਡਰ ਏਰੀਆ ਦੇ ਵਿੱਚ ਹੈ, ਬਟ ਇਵਨ ਰੋਪੜ ਡਿਸਟ੍ਰਿਕਟ ਦੇ ਵਿੱਚ ਵੀ, ਜਲੰਧਰ ਦੇ ਵਿੱਚ ਵੀ, ਫਰੀਦਕੋਟ ਦੇ ਵਿੱਚ ਵੀ, ਫਿਰੋਜ਼ਪੁਰ ਦੇ ਵਿੱਚ ਵੀ ਐਫ ਆਈ ਆਰ ਹੈਗੀਆਂ ਨੇ।
ਸਰ, ਜਿਹੜੇ ਦੋ ਆਰਮਡ ਲੈ ਕੇ ਆਏ ਸੀ, ਇਹਦੇ ਨਾਲ ਜਿਹੜੇ ਕ੍ਰਾਈਮ ਕਰਨਾ ਸੀ ਜਾਂ
ਨਹੀਂ, ਇਹ ਤਾਂ ਇਹ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਹੀ ਅਸੀਂ ਕਲੀਅਰ ਕਰ ਪਾਵਾਂਗੇ ਸਾਰੇ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਕਿ ਜਿਹੜੇ ਵੈਪਨਸ ਆਪਣੇ ਕੋਲ ਰੱਖਣੇ ਸੀ ਜਾਂ ਅੱਗੇ ਦੇਣੇ ਸੀ, ਇੱਕ ਦੇ ਵਾਸਤੇ ਕੋਈ ਰਾਈਵਲ ਗੈਂਗ ਦਾ ਟਾਰਗੇਟ ਸੀ ਜਾਂ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ
ਨਹੀਂ, ਹਜੇ ਸਪੈਸੀਫਿਕਲੀ ਨਹੀਂ ਆਪਾਂ ਕਹਿ ਸਕਦੇ। ਹਜੇ ਤਾਂ ਦੇਖੋ ਜੀ, ਡੇਢ ਮਹੀਨਾ ਪਹਿਲਾਂ ਹੀ ਆਇਆ ਸੀ ਬੇਲ ਤੇ, ਹਜੇ ਤਾਂ ਇਹਨੇ ਕ੍ਰਿਮੀਨਲ ਐਕਟੀਵਿਟੀ ਸਟਾਰਟ ਕਰਨੀ ਸੀ, ਤਾਂ ਸਟਾਰਟ ਕਰਨ ਤੋਂ ਪਹਿਲਾਂ ਹੀ ਇਹਨੂੰ ਨੈਬ ਕਰ ਲਿਆ।
ਇਹ ਸਰ, ਬੈਕਵਰਡ ਲਿੰਕੇਜ ਚੈੱਕ ਕੀਤੇ ਐਮਪੀ ਤੋਂ ਜਿਹੜਾ ਲੈ ਕੇ?
ਬਿਲਕੁਲ ਜੀ, ਇਹ ਐਮਪੀ ਤੋਂ ਜਿਹੜਾ ਆਇਆ ਹੈ ਪ੍ਰੋਪਰ, ਜਿਹੜਾ ਬੁਰਹਾਨਪੁਰ ਜਗ੍ਹਾ ਤੋਂ ਜਿਹੜੀ ਇਹ ਲੈ ਕੇ ਆਇਆ ਇਹ, ਉਹ ਪ੍ਰੋਪਰ ਉੱਥੇ ਬੈਕਵਰਡ ਲਿੰਕੇਜ ਵੀ ਕੀਤੀ ਜਾਏਗੀ। ਕੰਸਰਨਡ ਐਮਪੀ ਦੇ ਡਿਸਟ੍ਰਿਕਟ ਜਿਹੜੇ ਹੈਗੇ ਆ, ਸਟੇਟ ਅਥਾਰਟੀਜ਼ ਨੂੰ ਅਸੀਂ ਲਿਖ ਕੇ ਵੀ ਭੇਜਾਂਗੇ, ਪਲੱਸ ਸਾਡੀਆਂ ਟੀਮਾਂ ਉੱਥੇ ਰੈਗੂਲਰ ਜਿਹੜੀ ਬੈਕਵਰਡ ਲਿੰਕੇਜ ਕਰਦੇ ਹੋਏ ਉਹਨਾਂ ਨੂੰ ਬੰਦਿਆਂ ਨੂੰ ਵੀ ਫੜਨਗੇ।
ਇਹ ਸਭ ਕਿਉਂਕਿ ਪਹਿਲਾਂ ਵੀ ਐਮਪੀ ਤੋਂ ਫੜੇ ਗਏ ਨੇ, ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਇਹ ਲਗਾਤਾਰ ਇੱਕ ਕੰਟੀਨਿਊ ਇਸ ਤਰ੍ਹਾਂ ਦੀ ਜਿਹੜੀ ਹੈਗੀ ਸਪਲਾਈ ਹੋ ਰਹੀ ਹੈ, ਲੇਕਿਨ ਮਾਸਟਰਮਾਈਂਡ ਜਿਹੜੇ ਆ ਉਹ ਬਚ ਨਿਕਲਦੇ ਆ। ਇਹਨੂੰ ਲੈ ਕੇ ਪੁਲਿਸ ਕੁਝ ਕਰ ਰਹੀ ਹੈ?
ਉੱਥੇ ਇੱਕ ਨਹੀਂ ਹੈ ਜੀ, ਇਹ 'ਚ ਬਿਲਕੁਲ ਹੀ ਇੱਥੇ ਹੁਣ ਸਟੇਟ ਟੂ ਸਟੇਟ ਜਿਹੜੀ ਹੈਗੀ ਉਹ ਵੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ। ਇੱਥੋਂ ਪੰਜਾਬ ਦੇ ਲੈਵਲ ਤੇ ਵੀ ਤੇ ਈਵਨ ਨੈਸ਼ਨਲ ਲੈਵਲ ਤੇ ਵੀ ਜਿਹੜੀ ਐਮਪੀ ਦੇ ਵਿੱਚ ਜਿਹੜੀ ਸਟੇਟ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ, ਤੇ ਹੋਪਫੁਲੀ ਸਾਨੂੰ ਉਮੀਦ ਹੈ ਕਿ ਜਿਹੜੇ ਉੱਥੇ ਜਿੱਥੇ ਵੈਪਨ ਬਣਦੇ ਹੈਗੇ ਆ, ਉਹਨਾਂ ਜਗ੍ਹਾ ਤੇ ਵੀ ਉੱਥੇ ਜਾ ਕੇ।
ਤੁਸੀਂ ਦੇਖੀਆਂ ਤਸਵੀਰਾਂ, ਤੁਹਾਨੂੰ ਮੁਲਜ਼ਮ ਵੀ ਦਿਖਾਏ। ਐਸਐਸਪੀ ਡਾਕਟਰ ਸੰਦੀਪ ਗਰਗ ਦਾ ਕਹਿਣਾ ਹੈ ਕਿ ਤੀਹ ਦੇ ਕਰੀਬ ਇਹਨਾਂ ਦੇ ਉੱਤੇ ਜਿਹੜੇ ਨੇ ਮੁਕੱਦਮੇ ਦਰਜ ਨੇ। ਮੱਧ ਪ੍ਰਦੇਸ਼ ਤੋਂ ਇਹ ਅਸਲਾ ਲਿਆ ਕੇ ਪੰਜਾਬ ਦੇ ਵਿੱਚ ਸਪਲਾਈ ਕਰਦੇ ਤੇ ਬਾਰਾਂ ਜਿਹੜੀਆਂ ਪਿਸਟਲਾਂ ਇਹਨਾਂ ਦੇ ਕੋਲੋਂ ਬਰਾਮਦ ਹੋਈਆਂ ਨੇ। ਕਹਿੰਦੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀ। ਫਿਲਹਾਲ ਇਹਨਾਂ ਦਾ ਪੁਲਿਸ ਰਿਮਾਂਡ ਹੋ ਚੁੱਕਿਆ ਹੈ ਤੇ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਮੋਹਾਲੀ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।